ਨਕੋਦਰ ਪੁਲਿਸ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਕ ਵਿੱਚ ਘੁੰਮ ਰਹੇ 10 આરોપીਆਂ ਨੂੰ ਕਾਬੂ ਕੀਤਾ ਤਾਂ ਦੱਸ ਦਈਏ ਕਿ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਅਤੇ ਨਕੋਦਰ ਸਿਟੀ ਥਾਣਾ ਦੇ ਐਸਐਚਓ ਗੁਰਪ੍ਰੀਤ ਸਿੰਘ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਨਕੋਦਰ ਦੇ ਟੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੱਲ ਇੱਕ ਮਾਰਕੀਟ ਦੇ ਬੇਸਮੈਂਟ ਦੇ ਵਿੱਚ ਰੇਡ ਕੀਤੀ ਗਈ ਅਤੇ ਕੁਝ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਅਤੇ ਇਹਨਾਂ ਨੌਜਵਾਨਾਂ ਕੋਲੋਂ ਦੋ ਪਿਸਤਲ ਵੀ ਬਰਾਮਦ ਹੋਏ ਇਹ ਜੋ 10 ਨੌਜਵਾਨ ਘੁੰਮ ਰਹੇ ਸਨ ਇਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਘੁੰਮ ਰਹੇ ਸਨ ਅਤੇ ਇਸ ਦੇ ਸੰਬੰਧ ਵਿੱਚ ਨਕੌਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਨੌਜਵਾਨ ਕਿਸੇ ਗੈਂਗ ਦਾ ਦੇ ਨਾਲ ਕੋਈ ਸੰਬੰਧ ਹੈ ਜਾਂ ਨਹੀਂ ਇਹ ਸਾਰਾ ਹੀ ਜਾਂਚ ਦਾ ਵਿਸ਼ਾ ਹੈ ਅਤੇ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਹੋਰ ਕਿਹੜੇ-ਕਿਹੜੇ ਸਾਥੀ ਹਨ ਅਤੇ ਇਹ ਕਿਹੜੀ-ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਕ ਵਿੱਚ ਘੁੰਮ ਰਹੇ ਸਨ ਅਤੇ ਇਹਨਾਂ ਵੱਲੋਂ ਕਿਹੜੀ-ਕਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ ਇਹ ਸਾਰਾ ਹੀ ਜਾਂਚ ਦਾ ਵਿਸ਼ਾ ਹੈ ਹਾਂ ਜੀ ਸਰ ਸਰ ਕੀ ਮਾਮਲਾ ਹੈ ਇਹ ਜੀ ਮਾਨਯੋਗ ਸੁਧਾਰ ਰਵਿੰਦਰ ਸਿੰਘ ਬੇ ਕਸਪੀ ਜ਼ਿਲंधर ਰੂਰਲ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੇ ਭੜੇ ਅਨਸਰ ਜਾਂ ਐਂਟੀ ਸੋਸ਼ਲ ਐਲੀਮੈਂਟਸ ਹੈ ਉਹਨਾਂ ਦੇ ਖਿਲਾਫ 0% ਜਿਹੜੀ ਟੋਲਰੈਂਸ ਪਾਲਿਸੀ ਰੱਖਦੇ ਹੋਏ ਕੱਲ ਸਾਡੇ ਥਾਣਾ ਸਿਟੀ ਦੇ ਐਸ ਐ ਦਵਿੰਦਰ ਸਿੰਘ ਨੂੰ ਆਪ ਐਸ ਐਚਓ ਸਿਟੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ 10 ਬੰਦੇ ਜਿਹੜੇ ਕਿ ਮਾਰੂਥਾ ਦਾ ਨਾਂ ਦੇ ਨਾਲ ਸ਼ੰਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਕਿਸੇ ਕਟਰਾਣੋ ਅੰਜਾਮ ਦੇ ਮਖਾਤਰ ਖੜੇ ਹੈ ਜਿਸ ਤੇ ਕਿ ਇਮੀਡੀਏਟਲੀ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਦੋ ਜਿਹੜੇ ਐ ਪਿਸਤੌਲ ਬਰਾਮਦ ਕੀਤੇ ਗਏ ਐ 315 ਬੋਰ ਅਤੇ ਇੱਕ ਇੱਕ 32 ਬੋਰ ਤੇ ਇੱਕ ਖੰਡਾ ਬਰਾਮਦ ਕੀਤਾ ਗਿਆ ਇਹ ਜਿਹੜੇ ਕੁੱਲ ਜਿਹੜੇ 10 ਬੰਦੇ ਅरेस्ट ਕੀਤੇ ਆ ਇਹਦੇ ਵਿੱਚ ਇੱਕ ਕ੍ਰਿਸ਼ ਉਰਫ ਬਿੱਲਾ ਪੁੱਤਰ ਸੁਖਦੇਵ ਸਿੰਘ ਵਾਸੀ ਬੀਰਪਿੰਡ ਥਾਣਾ ਸਦਰ ਨਕੋਦਰ ਇਹ ਗ੍ਰਿਫਤਾਰ ਕੀਤਾ ਤੇ ਕਰਨੇਕ ਸਿੰਘ ਉਰਫ ਗੋਰੀ ਪੁੱਤਰ ਸਤਪਾਲ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ ਥਾਣਾ ਸ਼ਾਹਕੋਟ ਇਹਦੇ ਕੋਲੋਂ ਜਿਹੜਾ 315 ਬੋਰ ਦਾ ਇੱਕ ਜਿਹੜਾ ਦੇਸੀ ਕਟਾ ਬਰਾਮਦ ਕੀਤਾ ਇੱਕ ਰੋਹਿਤ ਪੁੱਤਰ ਸਰਬਜੀਤ ਸਿੰਘ ਵਾਸੀ ਹਵੇਲੀਪੱਤੀ ਪਿੰਡ ਮਲਸੀਆਂ ਇਹਨੂੰ ਅरेस्ट ਕੀਤਾ ਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਉਰਫ ਅਜੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਬਾਂਗੀਵਾਲ ਥਾਣਾ ਮੈਥਪੁਰ ਇਹਦੇ ਕੋਲੋਂ ਵੀ ਇੱਕ ਜਿਹੜਾ ਦੇਸੀ ਪਿਸਤੌਲ ਜਿਹੜਾ ਬਰਾਮਦ ਕੀਤਾ ਤੇ ਖਜੂਰ ਸਿੰਘ ਉਰਫ ਗੱਗੂ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਬਾਂਗੀਵਾਲ ਇੱਕ ਮਨਿੰਦਰ ਸਿੰਘ ਉਰਫ ਮੰਨਾ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ ਕੁਲਜੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ ਅਤੇ ਰਾਜਕੁਮਾਰ ਉਰਫ ਪੈਂਸ ਪੁੱਤਰ ਸਿੰਘਾਲਾ ਸਿੰਘ ਵਾਸੀ ਪਰਜੀਆਂ ਕਲਾ ਥਾਣਾ ਸ਼ਾਹਕੋਟ ਹਰਵਿੰਦਰ ਸਿੰਘ ਉਰਫ ਹੈਰੀ ਪੁੱਤਰ ਕਿਰਪਾਲ ਸਿੰਘ ਵਾਸੀ ਬਲੋਕੀ ਕਲਾ ਥਾਣਾ ਮੈਥਪੁਰ ਇਹਨਾਂ ਕੋਲੋਂ ਜਿਹੜਾ ਇੱਕ ਖੰਡਾ ਬਰਾਮਦ ਕੀਤਾ ਅਤੇ ਸੁੰਦਰਪੱਟੀ ਉਰਫ ਪੱਟੀ ਪੁੱਤਰ ਨੀਟਾ ਵਾਸੀ ਪਿੰਡ ਕਿਲੀ ਥਾਣਾ ਸ਼ਾਹਕੋਟ ਇਹ 10 ਬੰਦੇ ਜਿਹੜੇ ਅਰੈਸਟ ਕੀਤੇ ਆ ਇਹ ਸੀਗਾ ਵੀ ਇਹ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਉੱਥੇ ਖੜੇ ਸੀਗੇ ਔਰ ਇਹਨਾਂ ਦੇ ਖਿਲਾਫ 194 ਤੇ ਨਾਲ 25 59 ਆਮ ਸ਼ਿਕਤ ਦਾ ਜਿਹੜਾ ਉਹ ਪਰਚਾ ਦਰਜ ਕੀਤਾ ਗਿਆ ਸਰ ਇਹਨਾਂ ਦਾ ਪਲਾਨ ਕੀ ਸੀ ਦਾ ਇਹਨਾਂ ਦਾ प्लान ਹੈ ਦੇਖੋ ਜੀ ਇੱਕ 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 ਕੋਈ ਇਹ ਬਣਾਉਣ ਲੜਾਈ ਵਗੈਰਾ ਕਰਨ ਦੀ ਨੀਤੇ ਨਾਲ ਇਕੱਠੇ ਹੋਏ ਸੀਗੇ ਕੋਈ ਆਪਣਾ ਇਹਨਾਂ ਦਾ ਹੋਰ ਵੀ ਜਿਹਦਾ ਟਾਈਮ ਦੇ ਕੇ ਲੜਾਈ ਆਪਾਂ ਕਰੀ ਦੀ ਹੈ ਉਹ ਉਹ ਸਿਸਟਮ ਚ ਗਾਇਨਾ ਸਰ ਇਹਨਾਂ ਦੇ ਪਹਿਲਾਂ ਕੋਈ ਨਾਮ ਦੇ ਨਾਲ ਹੈਗਾ ਹਾਂ ਇਹਨਾਂ ਦੇ ਵਿੱਚ ਇੱਕ ਜਿਹੜਾ ਅਕ੍ਰਿਸ਼ੁਰਫ ਬਿੱਲਾ ਵਾ ਸੁਖਦੇਵ ਸਿੰਘ ਵੀਰਪਿੰਡ ਤਾਂ ਸਦਰਨ ਕੋਤਰ ਇਹਦੇ ਖਿਲਾਫ ਇੱਕ ਚੋਰੀ ਦਾ ਪਰਚਾ ਪਹਿਲੇ ਦਰਜ ਹੈ ਔਰ ਬਾਕੀਆਂ ਦਾ ਵੀ ਅਸੀਂ ਜਿਹੜਾ ਹੈ ਇਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਨੂੰ ਅੱਜ ਪੇਸ਼ ਕੀਤਾ ਸੀ ਅਦਾਲਤ ਕੀਤਾ ਸੀਗਾ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ ਉਹ ਸਾਰਾ ਜੀ ਬਰੀਕੀ ਨਾਲ ਪਰਚੇਸ ਕਰ ਰਹੇ ਨੇ ਵੀ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਆ ਸਰ ਇਹਨਾਂ ਨੇ ਪਹਿਲਾਂ ਇੱਜਾ ਦਾ ਪਰਚਾ ਤਾਂ ਨਹੀਂ ਦਫਰਟ ਜੀ ਕਿਤਨਾ ਬਾਰ ਗੱਲ ਕਰਦੇ ਮੈਂ ਉਹ ਹੀ ਤੁਹਾਨੂੰ ਦੱਸ ਕੇ ਟੈਨਿਓ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਸਕਾਂਗੇ ਅ ਮਤਲਬ ਇਹ ਦੋ ਦਿਨ ਸਾਡੇ ਕੋਲ ਪੁਲਿਸ ਮਾਨਦੇ ਆ ਤੇ ਦੋ ਦਿਨ ਇਹਨਾਂ ਦੇ ਕੋਲ ਪਰਚੇਸ ਕਰ ਫਸਲਾ ਬਰਾਨ ਹੋ ਰਿਹਾ ਹੈ ਉਹ ਕਿੱਥੇ ਨਹੀਂ ਆਉਦੇ ਸੀ ਉਹ ਵੀ ਸਾਰਾ ਜੀ ਹਜੇ ਤਾਂ ਕੀਤਾ ਹੀ ਸਾਰਾ ਕਿੱਥੋਂ ਲੈਂਦੇ ਸੀ ਕੀ ਹੈ ਸਾਰਾ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਅਸੀਂ ਸ਼ਾਰਟਲੀ ਤੁਹਾਡੇ ਨਾਲ ਜਿਹੜਾ ਡਿਸਕਲੋ ਬਦਰ ਉਹਦਾ ਸਕੇ ਇਹ ਸਿਰਫ ਨਿਸ਼ਲ ਸਟੇਜ ਹੈ ਇਹ ਸਿਰਫ ਫੜਿਆ ਤੇ ਜੋ ਫੜਿਆ ਉਹ ਪਲੱਸ ਕੀ ਸੀਗਾ ਸਾਰਾ ਇਹਨਾਂ ਦਾ ਕੀ ਸੀਗਾ ਸਾਰਾ ਉਹ ਸਾਡਾ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਪਾਵਾਂਗੇ ਤੁਹਾਨੂੰ ਸਾਰੇ ਜਿਹੜੀ ਘਟਨਾ ਆ ਆਈਪੀ ਟਾਵਰ ਦੇ ਵਿੱਚ ਹੋਈ ਹੈ ਔਰ ਸਾਨੂੰ ਤਾਂ ਇਹ ਹੀ ਦੱਸਿਆਗਾ ਵੀ ਉਹ ਸਤੂਨਾ ਔਰ ਸਲੂਨ ਦਾ ਜਿਹੜਾ ਮਾਲਕ ਹੈ ਜੀ ਉਹ ਅਰੈਸਟ ਹੋਇਆ ਸਲੂਨ ਉੱਥੇ ਸਲੂਨ ਹੈ ਜੀ ਥੱਲੇ ਜਿੱਥੇ ਸੀਗੇ ਸਲੂਨ ਦੇ ਨਾਲ ਇੱਕ ਬੇਸਮੈਂਟ ਖਾਲੀ ਪਈ ਹੈ ਬੇਸਮੈਂਟ ਦੇ ਵਿੱਚ ਸਲੂਨ ਆ ਉਹਦੇ ਬਿਲਕੁਲ ਅਡਜੋਇਨਿੰਗ ਇੱਕ ਖਾਲੀ ਬਿਲਡਿੰਗ ਹੈ ਬੇਸਮੈਂਟ ਆ ਇਹ ਸਲੂਨ ਦੇ ਵਿੱਚ ਇਹਨਾਂ ਦੇ ਵਿੱਚੋਂ ਮਤਲਬ ਇੱਕ ਦੋ ਬੰਦੇ ਜਿਹੜੇ ਸੀਗੇ ਉਹ ਆਪਣਾ ਵੀ ਵਾਲ ਕਟਾਣ ਜਾਂ ਦੂਜੇ ਦੇ ਬੰਨੇ ਉੱਥੇ ਸੀ ਬਟ ਐਕਚੁਅਲੀ ਇਹ ਜਿਹੜੇ ਆ ਉੱਥੇ ਨਾਲ ਥੱਲੇ ਬੰਨੇ ਜਿਹੜਾ ਬਿਲਡਿੰਗ ਹੈ ਉਹਦੇ ਵਿੱਚ ਸੀਗੇ ਜਿਹੜੀ ਉਹਦੇ ਬਿਲਕੁਲ ਅਡਜੋਇਨਿੰਗ ਬੇਸਮੈਂਟ ਦੇ ਵਿੱਚ ਬਿਲਡਿੰਗ ਹੈ ਸਰ ਇਹ ਜਿਹੜਾ ਇੱਕ ਕੰਪਨੀ ਦਾ ਪ੍ਰੋਗਰਾਮ ਹੈ ਨਾ ਉਹ ਕਰ ਰਹੀ ਹੈ ਨਾ ਇਨਫੋਰਮੇਸ਼ਨ ਜੀ ਹਾਂ ਇਹਦੀ ਇਨਫੋਰਮੇਸ਼ਨ ਤੇ ਬੇਸਡ ਹੈ ਜੀ ਇਹ ਸਾਰਾ ਮੈਂ ਪਹਿਲੇ ਤੁਹਾਨੂੰ ਦੱਸ ਕੇ ਟੈਨ ਵੀ ਐਸ ਐਚਓ ਤੇ ਏ ਐਸ ਆਈ ਦਵਿੰਦਰ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਦਾਂ ਦਾ ਕਰਕੇ ਬੰਦੇ ਇਕੱਠੇ ਹੋਏ ਉੱਥੇ ਸਰ ਇਹ മോട്ടസൈക്ലാസി